ਮੇਰੇ ਵਾਹਿਗੁਰੂ ਜੀ ਦਾ ਹਾਲ ਸਾਹ ਸਾਰਾ ਵਾਹਿਗੁਰੂ ਜੀ ਫਤਹਿ ਜਿੰਨੇ ਵੀ ਇੱਥੇ ਨੌਜਵਾਨ ਆਏ ਆ ਬਜ਼ੁਰਗ ਆਏ ਆ ਮਾਵਾ ਆਈਆਂ ਭੈਣਾਂ ਆਈਆਂ ਤੁਹਾਡਾ ਤੈਥੋਂ ਧੰਨਵਾਦ ਆ ਲਾਂ ਤਾਂ ਲੋਕਾਂ ਦੇ ਜਿਹੜੇ ਪਹੁੰਚੇ ਨੇ ਅਮਕੋਲ ਮਾਰਕ ਟੈਲੀਕੋਨ ਆ ਗਿਆ ਲੰਬਾ ਜੀ ਮੋਗਿਓ ਆ ਗਿਆ ਮੈਂ ਬਹਿੰਡੇਵਾਰ ਦਾ ਸਭੀ ਸਾਰੀ ਟੀਮ ਮੁਟਕੇ ਕੋਈ ਕਿਧੋਂ ਦੇ ਕੋਈ ਕਿਧੋਂ ਆ ਗਈ ਕੋਈ ਕਲੇਸ਼ੇ ਤੋਂ ਡਾਕਟਰ ਦਾ ਕੋਈ ਇੰਜੀਨੀਅਰ ਆ ਅਜ ਤਾਂ ਆਪਣਾ ਡਾਕਟਰ ਦਾ ਹਮਰਾ ਆਇਓ ਚਾਰ ਪੰਜ ਜਾਨ ਦੀ ਵਾਅਦਾ ਹੋਣੀ ਆ ਬਾਈ ਤੇ ਸਭ ਕੋ ਜਾਣਿਆ ਹੀ ਇਲਾਕਾ ਪੀੜਤਾ ਹੈ ਸੋਲੇ ਘਾ ਘਰ ਕੈਂਸਰ ਬੜ ਗਿਆ ਜਵਾਬ ਪੈਦਾ ਹੋਣ ਵਰਗੇ ਜਾਂਦੇ ਜਵਾਕਾਂ ਦੇ ਕਿੰਨੀਆਂ ਗੋਦੇ ਖਤਮ ਹੋ ਚੁੱਕੇ ਆ ਹੁਣੇ ਮੈਂ ਤੇ ਦਵਾਈ ਲਈ ਇੱਥੇ ਆ ਨਾਲੇ ਪਿੰਡ ਦੀ ਆਪਣੀ ਕੀ ਮੈਂ ਕਹਿੰਦਾ ਨਾ ਭੁੱਲ ਗਿਆ ਮੱਚੀ ਬੈਠੀ ਆ ਦੇਸ਼ਾ ਦਾ ਕਹਿੰਦੀ ਪੁੱਤ ਸਾਡਾ ਸਾਰੇ ਬੁਰਾ ਹਾਲ ਆ ਮੈਂ ਤਾਂ ਆਪ ਕੇ ਸੇ ਕੋਪੀ ਲਾ ਹੱਥੋ ਵੀ ਯਾਰ ਸੀ ਮਰੀ ਜਾਂਦੇ ਆ ਕੈਂਸਰਾਂ ਦਾ ਸ਼ੂਗਰਾਂ ਦਾ ਕਾਰੇ ਪੀਵੇ ਰਾਂ ਜਵਾਬ ਮਰੀ ਜਾਂਦੇ ਆ ਅਸੀਂ ਆ ਗਏ ਚੱਲ ਕੇ ਲੰਮੇ ਸਬਤ ਰੋਹ ਪਾ ਰਹੇ ਆ ਪਰਸੋਂ ਚੋਂ ਫਿਰ ਸੁਨੇਹੇ ਆ ਰਹੇ ਆ ਕੱਲ ਬੋਲ ਕੇ ਵੀ ਕਿਹਾ ਵੀ ਆਓ ਪਰ ਕੱਲ ਨੂੰ ਸੀ 12 ਵਜੇ ਹੰਗਰਾਂ ਦੇ ਵਿੱਚ ਗੁਰੂ ਘਰ ਤੇ ਪਹੁੰਚਾਂਗੇ ਪਹੁੰਚੋ ਲੋਕੋ ਇਹਨਾਂ ਕੋਈ ਪਾਣੀ ਬਾਤੀ ਪੀਂਦੇ ਨਹੀਂ ਸੱਚਾ ਹਿੰਦੂਆ ਮੁਸਲਮਾਨ ਹੈ ਗਰੀਬ ਹੈ ਅਮੀਰ ਹੈ ਕਿਸਾਨ ਹੈ ਮਜ਼ਦੂਰ ਹੈ ਦੁਕਾਨਦਾਰ ਹੈ ਪੰਜ ਸਾਡੇ ਪਿੰਡੇ ਆ ਆਨਿਯਾ ਦਾ ਜੀਵਨਾ ਨਹੀਂ ਦੁੱਖ ਦੀ ਗੱਲ ਨਾਲ ਸਾਡੀ ਸਾਰੀ ਟੀਮ ਨੂੰ ਅੱਜ 7 ਸਾਲ ਹੋ ਗਏ ਆ ਸੋਦੇ ਰਾਕ ਦੇ ਲੋਕ ਵੀ ਵੇਖਿਆ ਨਾਲ ਲੈਣਾ ਸਾਡੇ ਤੇ ਗੋਲੀਪੁਰ ਗੋਲਫ ਕੋਰ ਜਮਾਤ ਦਾ ਕੰਡਾ ਤੇ ਖੜ ਕੇ ਬੋਲਦੇ ਰਹੇ ਹਰ ਸਾਲ ਬਿਲੋਕੁਲ ਖਰੇ ਮਾਰਤਾ ਹੋਣ ਜਾਂ ਪਾ ਕੇ ਨਹੀਂ ਕੱਢਦੇ ਜੋ ਸਾਡੀ ਔਰ ਸਾਰਾ ਕੱਢੀ ਮਾਰਦਾ ਮਰ ਗਿਆ ਲੈ ਕੇ ਹੋਰ ਮੋਗਾ ਫੋਇਸ ਕੋਲ ਫ੍ਰੀਡ ਕੋਰ ਮੁਸਲ ਫਾਇਲ ਦਾ ਗੰਦਾ ਨਰ ਦੀਕਾਂ ਦੇ ਤੱਕ ਤੰਤ ਮੋਲ ਬੰਦਾ ਪੀਂਦਾ ਪੀਂਦਾ ਯਾਰਾਂ ਤੋਂ ਉਹ ਉੱਥੇ ਖੜਾ ਨਹੀਂ ਜਾਂਦਾ ਘਰੇ ਮਨਾ ਸੋਦੇ ਤੇ ਪੈਦਾ ਬਲੀਪੂ ਦੇਤੀ ਮਰਾ ਉਹ ਤਾਰਿਖਾ ਜਿਹਨਾਂ ਦੀ ਸ਼ਕਤ ਦੇ ਉੱਤੇ ਜਿੱਥੋਂ 9 ਕਰੋੜ ਲੀਟਰ ਪਾਣੀ ਇੱਕਠਾ ਡਿੱਗ ਰਿਹਾ 9 ਕਰੋੜ ਲੀਟਰ ਜ਼ਹਿਰ ਰੋਸ ਨੂੰ ਪਿਆ ਜਾ ਰਿਹਾ ਤੇ ਮਾਰਿਆ ਜਾ ਰਿਹਾ ਹਾਦਸੇ ਦੀ ਯਾਰ ਅਸੀਂ ਤਾਂ ਕਦੇ ਕਿਸੇ ਸੇਮ ਮਨੂ ਦੇਤੇ ਅੱਛਾ ਪਹੀ ਜਾ ਕੇ ਬਾਹਰ ਦੇ ਲਈ ਵਿਚਰੋ ਯਾਰ ਨਹੀਂ ਅਸੀਂ ਕੁਰਬਾਨੀਆਂ ਵੀ ਦੇ ਦਿੰਦੇ ਸੀ ਇਹ ਜਾਨਾਂ ਵੀ ਵਾਰ ਦਿੰਦੇ ਸੀ ਆਪ ਜੀ ਸਾਡੇ 11 ਘੰਟੇ ਬਰਾਉਤੀਆਂ ਸਾਨੂੰ ਮਾਰ ਰਹੇ ਨੇ ਆਪਾਂ ਚੁੱਪ ਰਹੇ ਆਜੀ ਮੈਂ ਵੈਚਿਲ ਹੋਣੇ ਉਹਦਾ ਰਸਤੇ ਗਿਆ ਕਿਉਂਕਿ ਇਹ ਰਿਕਾਰਡ ਚ ਹੈ ਕੰਨੇ ਲੁਧਿਆਣੇ ਦੇ ਵਿੱਚ ਸਾਡੇ 18000 ਮਰੀਜ਼ ਕੱਲਾ ਏਲ ਦਾ ਮਰੀਜ਼ ਏ ਦਿੰਦਾ ਐਚ ਆਈਪੀ ਪੋਜ਼ਿਟਿਵ ਏਲ ਦਾ ਮਰੀਜ਼ ਕੱਲ ਸਪਾਟ ਕਾਹਨੇਗਾ ਇੱਕ ਕੱਲੇ ਵਿਧਾਨੇ ਦੀ ਗੱਲ ਨਹੀਂ ਪੂਰੇ ਪੰਜਾਬ ਦੇ ਵਿੱਚ ਏਲ ਦੇ ਵੱਡੇ ਮੁੱਦਰ ਤੇ ਫੈਲ ਰਹੀ ਹੈ ਕਿੱਥੋਂ ਕਿੱਥੋਂ ਬਾਜ਼ਰੋਂ ਇਹ ਕਿਹੜੀ ਮਾਰ ਦੀ ਬੰਦਾਵੇ ਅਸਾੜ ਹਸਪਤਾ ਭਰੇ ਪਿਆ ਆ ਕੇ ਡੀ ਐਮ ਸੀ ਹੁੰਦਾ ਸੀਗਾ ਕੋਬੀ ਸਾਡੀ ਸਰਪਨਾ ਦਾ ਹਲ ਹੋਣਗੇ ਦਸਵੀਂ ਹਸਪਤਾਲ ਕਿੰਨਾ ਹਸਪਤਾਲਾਂ ਦੇ ਪ੍ਰਧਾਨੇ ਦੱਸੋ ਕੰਡਾ ਹਗਾ ਚਾਰ ਪੰਜ ਇਹ ਹਸਪਤਾਲ ਤਾਂ ਹੋਰ ਆ ਰਹੇ ਹੈ ਹਾਂ ਤੇ ਜਿਹੜੇ ਮਰਦੇ ਹਸਪਤਾਲ ਦੀ ਵਗਦੇ ਸਾਰੇ ਹਸਪਤਾਲ ਭਰੇ ਪਿਆ ਨਕੋ ਨਕੀ ਸਾਲ ਸਾਲ ਦੇ ਜਵਾਕ ਲੋਕਾਂ ਦੇ ਸਾਲ ਦੇ ਜਵਾਕ ਬੱਚਾ ਬਾੜ ਜਾ ਕੇ ਦੇਖਦੀ ਐਮਸੀ ਚ ਸੁਣੇ ਬਈ ਜਵਾਕਾਂ ਦੇ ਮਸੂਮਾਂ ਦੇ ਘਰ ਚ ਮਹਿਪਾ ਨਕਾ ਜਿ ਪੇਪਾ ਮੋਹਾਂਜ ਕਰਤਾ ਮਸਾਬਤ ਦਾ ਕਰਤਾ ਤੁੰਨੇ ਪਈਆ ਜਾਂ ਸੁਣਿਆ ਲਾ ਲਾ ਕੇ ਆਪਾਂ ਫਿਰ ਉੱਠ ਕੇ ਲੜਨ ਨੂੰ ਤਿਆਰ ਹੋਏ ਤਦ ਦਸੰਬਰ ਨੂੰ ਜਦੋਂ ਸਾਥੀਆਂ ਨੇ ਗੱਲ ਦੱਸੀ ਭਾਈ ਉਹ ਕੋਲ ਨੇ ਦੱਸੀ ਨਸੀਬ ਕੀ ਨਸੀਬ ਕਿ ਅਸੀਂ ਤੁਮਨੇ ਰਾਇ ਵੀ ਨਾਲ ਰਹੇ ਆ ਨਸਤ ਬਿੰਦ ਗੁੰਗਰ ਵੀ ਗਏ ਉਹਨੇ ਵੀ ਲਾਮ ਕਰਤਾ ਉਹਨੇ ਵੀ ਉਪਜਾਦੀ ਕਰਤਾ ਪੰਜਾਬ ਪ੍ਰੋਡਕਸ਼ਨ ਬੋਰਡ ਦੇ ਵੀ ਉਪਜਾਦੀ ਕਰਤਾ ਇੱਕ ਵਾਰ ਨਹੀਂ ਤਿੰਨ ਵਾਰੀ ਰੋਸ ਹੋ ਗਏ ਸੈਂਟਰ ਮੋਡਲ ਰੋਸ ਹੋ ਗਿਆ ਕਿ ਬੰਦ ਕਰ ਦਿਓ ਇਹ ਗੈਰ ਕਾਨੂੰਨੀਆ ਪੂਰੀ ਧਿਆਨ ਪਾ ਰਹੇ ਹੋ ਕਾਨੂੰਨ ਦਾ ਇਹ ਕਹਿੰਦਾ ਕਿ ਤੁਸੀਂ ਸਾਫ਼ ਕਰਕੇ ਵੀ ਪਾਣੀ ਕਿਸੇ ਦਰਿਆ 'ਚ ਨਹੀਂ ਪਾ ਸਕਦੇ ਕਿਸੇ ਮੈਦ 'ਚ ਨਹੀਂ ਪਾ ਸਕਦੇ ਧਰਤੀ 'ਤੇ ਵੀ ਨਹੀਂ ਪਾ ਸਕਦੇ ਇਹ ਕਹਦਾ ਜੁਗਾਹ ਹੋਣਾ ਨਹੀਂ ਇਹ ਸਾਰਾ ਪੰਜਾਬ ਦਾ ਮਸਲਾ ਹੈ ਜਿੱਥੇ ਜਿੱਥੇ ਬਕਤੀਆਂ ਰੱਖੀਆਂ ਹੁੰਦੀਆਂ ਨੇ ਕਾਰਖਾਨਿਆਂ ਦੇ ਲੱਗੇ ਹੋਇਆ ਸਾਰੀ ਜ਼ਹਿਰ ਕੈਮੀਕਲ ਧਰਤੀ 'ਤੇ ਆ ਪਾਈ ਜਾਂਦੇ ਆ ਆ ਦੁਨੀਆ ਤੇ ਹੀ ਹਮਰਾ ਬੜ ਰਿਹਾ ਆਇਆ ਹੋਇਆ ਅਸਰ ਪਾਸੇ ਪੜਨਾ ਰਿਹਾ ਆਇਆ ਹੋਇਆ ਤੁਸੀਂ ਆਪਣੇ ਪਾਣੀ ਚੈੱਕ ਕਰਾ ਲਓ ਪਹਿਲੀ ਗੱਲ ਫੋਟਾ ਸਿੰਘ ਜਿੱਤਰੀਆਂ ਜਾ ਰਹੀਆਂ ਚਾਰ ਘੁੱਟ ਕੇ ਸਰਕਾਰਾਂ ਕੋਲ ਜਾ ਰਹੇ ਨੇ ਕਿ 10-12 ਸਾਲ ਦੀਆਂ ਫੋਟਾਂ ਨੇ ਪਿਆਸ ਦੇ ਪਾਣੀ ਦੀਆਂ ਤੇ ਸੁੱਡੇ ਪਾਣੀ ਦੇ ਵਿੱਚ ਜੀਵ ਜੀ ਮਰ ਚੁੱਕਿਆ ਉਹ ਜਿਹੜੀ ਦੀ ਤਾਂ ਕੋਈ ਕੋਈ ਪਾਣੀ ਪਾਣ ਜਾਂਦੇ ਸਰਕਾਰ ਕੋ ਚਾਂਸ ਹੈਗਾ ਬਦਲਦਾ ਬਦਲਦਾ ਦਿਨੂ ਦੇ ਨੇ ਰਹਿ ਬਈ ਅੱਜ ਘਰਾਂ ਦਿਲ ਆ ਕੇ ਦਰਵਾਜ਼ੇ ਪਿੱਛੇ ਪਾਉਂਦੇ ਚੋਰ ਮੰਦਰਾ ਚਤਾਰਾ ਹੁਦੀ ਗਾ ਲਾ ਕੇ ਮਰੂ ਨੂੰ ਪੀ ਕੇ ਪਲੂ ਉਹ ਪਾਣੀ ਦਾ ਨਾ ਰੋਈ ਬੰਦਿਆ ਪੀ ਕੀ ਮਾੜੇ ਬੰਦਾ ਪਾਣੀ ਕਿੱਥੇ ਜਮਾ ਗਏ ਇਹ ਠੱਕੇ ਨਾਲ ਮਾਰ ਤੇ ਠੱਕੇ ਨਾਲ ਮਾਰ ਤੇ ਕਹਾਣੀ ਬਾਰੀ ਗਈ ਆ ਇਹ ਯਾਰਾ ਭਾਗਰ ਪੜੀਆਂ ਚ ਪਰ ਨਹੀਂ ਆਪਾਂ ਨੂੰ ਕੀ ਆ ਸੱਜਰੇ ਆ ਪਾਣੀ ਲੈਣਾ ਇਹੀ ਦੁਕਾਨ ਦਾ ਸਾਡਾ ਯਾਰਾ ਇਹੀ ਦੁਕਾਨ ਦਾ ਅਜੇ ਕੱਪੜੇ ਫਰਨੇ ਸਾਡੇ 5 ਕਰੋੜ ਦਾ ਕੱਲਾ ਹੋ ਗਿਆ ਸਾਡੇ 5 ਕਰੋੜ ਦਾ ਕੱਲਾ ਹੋ ਗਿਆ ਆਪਾਂ ਕਿਉਂ ਲੈਣਾ ਐਂਗੇ ਪੰਗੇ ਜਿਹਾ ਕਰਗੇ ਕੁਪਾਰ ਜਾਣਾ ਹੋਵੇ ਦੇਰ ਦਾ ਰਾਣਾ ਪੈ ਤੇ ਆਉਣਾ ਹੋਰਿਆ ਨਾ ਹੋਰਿਆ ਆਪਾਂ ਸੋਚੀ ਜਾਂਦੇ ਥੋੜੇ 5 ਕਰੋੜ ਦਾ ਹੋਵੇ ਤੇ ਇਹ ਭਾਗ ਕਰੋੜ ਦਾ ਹੋ ਜਾਪਾਂ ਨਹੀਂ ਤਾਂ ਪੀਓਗੇ ਤੇ ਰੋੜ ਚ ਆਪਣਾ ਕਟਾਓਗੇ ਪਾਣੀ ਨਾ ਸਾਜੂਗਾ ਜੇ 4 ਕਰੋੜ ਦਾ 5 ਕਰੋੜ ਦਾ ਵੇਚਿਆ 10 ਕਰੋੜ ਦਾ ਵੇਚਿਆ ਬੋਲਣਾ ਨਹੀਂ ਆ ਨਹੀਂ ਗੇਤੀ ਲਾਗੇ ਹੋ ਸਾਰੇ ਪਾਲਿਆ ਨਾ ਉਹ ਤੂੰ ਵੀ ਮਾਰ ਕੋ ਜਿਹੜਾ ਮੰਨਦੇ ਲੋੜੀ ਦਾ ਚਾਹੀਦਾ ਸਭ ਨੂੰ ਪਾਪਾ ਪਾਤੀ ਜੰਗਲ ਉਹਦੇ ਵਿੱਚੋਂ ਅਸਾਰਾਂ ਦੇ ਬੋਡੇ ਜੁਫਾ ਲਾ ਕੇ ਜੋਰ ਤਫਾ ਲਾ ਕੇ ਮੇਰਾ ਹੈ ਚੱਲੀ ਸੋਨੂ ਹੱਟ ਗਿਆ ਉਹ ਸਾਰੇ ਅਰੋੜੇ ਪੌਣ ਦੇ ਮਾਇਕੇ ਜਾਵੋ ਕਿਥੇ ਇਹ ਪ੍ਰੇਖਾ ਉਹ ਬਟਾ ਪ੍ਰੇਖਾ ਅਟਕ ਗਿਆ ਗਿਆ ਪ੍ਰੰਪ ਰਿਕਾ ਚਾ ਮంత్రి ਬਣਾਇਆ ਉਹਨਾਂ ਸੇਧ ਮੰਤਰੀ ਪੁਰਾ ਕਿਹੜਾ ਬਣਾਇਆ ਯੂਨੀਅਨ ਕਨਟੀਓ ਦਾ ਨਾਮ ਹੈ ਉਹ ਬੰਦਾ ਬਣਾਇਆ ਜਿਹਨਾਂ ਪੈਦਾ ਮੇਰੇ ਦੇਸ਼ ਦੇ ਵਿੱਚੋਂ ਜਿੱਥੇ 42 ਲੱਖ ਕਰੋੜ ਡਾਲਰ ਦੀ ਰਸਤਰੀ ਹੈ ਕਿਹੜੀ ਆ ਜਿਹੜੇ ਫਸਕੂਰ ਬਣਾਉਂਦੇ ਆ ਜੰਕਪੂਰ ਬਣਾਉਂਦੇ ਆ ਅਸੀਂ ਵਾਕਾ ਉਹ ਲੇਖਾ ਲਉਗੀ ਅਖੰਡਾ ਵੀ ਲੋ ਜੀ ਉਹ ਕਹਿੰਦਾ ਮੰਤਰੀ ਸੇਧ ਮੰਤਰੀ ਕਹਿੰਦਾ ਗੱਦੀ ਉੱਤੇ ਜੋ ਟੱਕਰ ਆਉਣਾ ਲੈ ਕੇ ਫਿਰਦੇ ਨਾ ਫੋਟੀਆਂ ਨਾ ਜਿੰਨਾ ਤੁਸੀਂ ਬਾਜਪੂਤ ਦੇ ਜੱਜ ਭੁਲ ਕਰਾਉਣੇ ਆ ਦੱਸੋ ਭਾਈ ਕਿਹੜਾ ਬੰਦਾ ਇੱਥੇ ਜਿਹੜਾ ਸਾਡੇ ਘਰਾਂ ਦੇ ਜਿਵਾਦ ਖਾਦੇ ਨੇ ਯਾਰ ਉਹਲੇ ਨੂੰ ਹੀ ਘੁਲ ਕਰਿਆ ਕੀ ਜੇ ਬਰਗਰਾ ਨੋਟਨ ਨਾ ਕੋਲਾ ਤੇਰਾ ਮੌਸਮਾਂਸ਼ੀਲੇ ਖਾਂਦੇ ਆ ਨਾ ਅਮਰੀਕਨ ਦਾ ਆਦੇ ਪਾਣਾਂ ਦੀ ਜ਼ਹਿਰ ਆ ਤੇ ਆ ਟਗਾਨਾਂ ਦੇ ਉੱਤੇ ਜ਼ਹਿਰੁੱਦਾ ਰੁੱਤ ਕਹੀ ਕਿ ਆਹ ਉਹ ਹੀ ਖਾਣੇ ਪੀਣੇ ਸ਼ਰਤ ਤੇ ਵਾਪਸ ਨੇ ਸ਼ਰਾਬ ਤੇ ਜੂੜੀਆਂ ਵੱਧ ਗਿਆ ਜੀ ਕਿੰਨੇ ਕੁ ਬੰਦੇ ਨੇ ਘਰ ਮੱਜਾਂ ਰੱਖੀਆਂ ਨੂੰ ਹੀ ਜੋਲਣਾਂ ਲੱਗ ਰਹੇ ਐਨੇ ਦੀ ਤੁਰੀ ਹੋ ਗਈ ਐਨੇ ਦੀ ਖਾਲ ਹੋ ਗਈ ਇਹਦਾ ਖਰਚਾ ਪੈਂਦਾ ਆ ਮਰੋਲੇ ਆ ਜਾਓ ਕੋਈ ਨਹੀਂ ਦੋਰੀ ਨਹੀਂ ਲਾਉਂਦੇ ਆ ਰਹਿਤੋਂ ਉਹ ਕੋਈ ਠੀਕ ਆ ਆਪਣੀ ਕਿਹੜੀ ਪੁਨਰੀ ਦੀ ਗੱਲ ਪਾਇਆ ਬੋਲਦਾ ਅਬ ਮੌਰੀਮਾ ਦੇ ਕੋਲ ਜਿਹਨੇ ਬੜੇ ਮੁੱਤੇ ਸਰਦੇ ਕੋਲ ਦੀਆ ਬੜੇ ਮੁੱਤੇ ਪੈਸੇ ਜਿਹਨੂੰ ਸੋਦੇ ਵਾਲੇ ਇਹ ਦੁਨੀਆ ਦੰਦਾ ਬਣ ਗਈਆਂ ਹੋ ਗਈਆਂ ਆਥਰੇ ਮੁੰਡਾ ਕਹਿੰਦਾ ਬੈਠੋ ਨੁਕਤੀ ਰਹਿੰਦੀ ਫੇ ਤੈਲਾਪਾ ਹੋਟਲ ਦਿਖਾ ਕੇ ਆਉਗੇ ਸਹੀ ਗੱਲ ਲੱਗ ਰਹੀ ਬੱਤ ਖਾਂਦੇ ਆ ਨਾ ਹੋਟਲ ਆ ਹਾ ਕੇ ਨਹੀਂ ਬਚਿਆ ਜਾਣਾ ਪਹਾੜ ਕਿੰਨੇ ਜਤਾ ਵੇਹਾ ਤੇ ਹੱਦਵੀ ਤੁਰਿਆ ਨਾ ਪਰ ਇਹ ਜਹਾਜ ਦਾ ਪ੍ਰਯਾਗ ਫ੍ਰੀ ਦਾ ਉਹੀ ਖਾਈ ਜਾਂਦਾ ਹੱਦੋਂ ਇਹ ਕੰਮ ਦੇਵਪਤੀਆਂ ਕਹਿੰਦੇ ਆ ਨਾ ਕਾਹ ਦਾ ਨਾਮ ਪਿਆ ਸ਼ੁਰੂ ਕਰ ਦੋ ਆਪਣੇ ਜਿਵਾਸਾਂ ਉੱਤੇ ਲਾ ਲਓ ਦੇ ਮਿਦਵਾਲਾ ਨਾ ਫੜਾ ਇਹ ਲੋੜੇ ਜਿਵਾਸ ਨੂੰ ਕੁ ਨਹੀਂ ਜਾਂਦੇ ਇੱਥੇ ਆਪਕੇ ਨਾਲ ਨਾ ਮਾਂ ਬਾਪ ਘਰੇ ਦਾਈ ਅਪਣੇ ਗੱਜਰਾ ਬੁੱਢਾ ਕੋਈ ਬੱਚਾ ਪੈਦਾ ਹੋ ਜਾਂਦਾ ਫੂਲ ਆਪਰੇਸ਼ਨ ਨਹੀਂ ਕੋਈ ਡਾਕਟਰ ਨਹੀਂ ਕੋਈ ਦਵਾਈ ਦੀ ਹੁਣ ਮੈਦਾਨਾ ਚਾਰ ਪੰਜ ਸਾਲ ਦਵਾਈ ਨਹੀਂ ਜਾਂਦਾ ਬੈਠਾ ਪਰ ਜਵਾਨ ਸਹਿਬ ਦਾ ਫਿਰ ਜਵਾਨ ਹੋ ਜਾਂਦਾ ਉਹ ਬੱਤੇ ਆਪਰੇਸ਼ਨ ਦਾ ਹੁੰਦਾ ਉਹ ਕਾਹ ਮਗਾ ਹੁੰਦਾ ਫਣ ਲੇਜਾ ਤੇ ਮੋਸਟਾ ਤੇ ਬੀਵੀ ਵਰਤਾਂ ਕੇ ਪਾਰ ਦੇ ਪਹਾੜ ਚ ਜਮੋਗੇ ਮਿਲਖਾ ਸਿੰਘ ਜਮੋਗੇ ਦਾਰਾ ਸਿੰਘ ਜਮੋਗੇ ਜਮਣੇ ਲਈ ਬਈ ਖਾਦੀ ਜਾਣਾ ਹੱਥੀ ਖੜਾ ਕਰਦਾ ਕਿੰਦਰ ਨੂੰ ਹੋਣਾ ਬਈ ਯਾਰ ਕਿੰਦਰ ਨੂੰ ਹੋਵੇ ਹਰ ਹੁੰਦਾ ਪੈਸੇ ਦੀ ਲੋੜ ਨਹੀਂ ਪੈ ਗਿਆ ਪੈਸਾ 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 ਉਹ ਪੈਸਾ ਸੀ ਮੰਦਰੇ ਨਾਲ ਜੁੜਾ ਪੁਗੀਆਂ ਕਰਦਾ ਜਾਂ ਦਿਲੀਆਂ ਚਾਹੀਦਾ ਹੁੰਦਾ ਪੈਸਾ ਵੀ ਪਸਾ ਸਾਰਾ ਕੁਝ ਪੈਸਾ ਬਣਾ ਲਿਆ ਨਾ ਪਾਣੀ ਦੀ ਸੁੱਖ ਸੁਧਰੀ ਨਾ ਬੋਲੀ ਵਿਚੋਂ ਨੂੰ ਤੁਰਦਾ ਸੀ ਸੁਣਦਾ ਬੜਾ ਮਾੜਾ ਹਾਲ ਆ ਪੂਰਾ ਨਿਰਾਸ਼ਾ ਹਾਲ ਸੀ ਕੋਈ ਫੜਾ ਫਟਾ ਰਹਿਣਾ ਆਤਾ ਗਏ ਪੂਰਾ ਜਿਵੇਂ ਬੰਦੀ ਬੁਰੇ ਜਮਾਨੇ ਲੈ ਜਾਂਦੇ ਬੰਦਿਆਂ ਨਾਲ ਜਾਪਦੇ ਝੋਨੇ ਸੋਤੇ ਮੰਦਰਾ ਰੋੜ ਕੇ ਜਾ ਹੁਏ ਸੀ ਜੱਟਿਆ ਮਜ਼ਦੂਰ ਸੋਤੇ ਖਤਮ ਕਰਕੇ ਨੌਕਰੀਆਂ ਸੋਡੀਆਂ ਗੀਆਂ ਥੋੜਾ ਦਿਲ ਤੇ ਰਿਹਾ ਕੀ ਆ ਕਾਲ ਸੱਤੇ ਮਰਦਾ ਮਾਰ ਦਸਦੇ ਹੋ ਉਹ ਕਹਤਾਰੇ ਉਹ ਨਟੀਪਾ ਹੁੰਦਾ ਹੈ ਵੀ ਆਰ ਮਰ ਗਿਆ ਯਾ ਕੈਂਸਰ ਹੋ ਗਿਆ ਯਾ ਕੀ ਕਰ ਗਿਆ ਯਾਰ ਅਜੇ ਵੀਏ ਵੀ ਲਾਗੇ ਫੋੜੀ ਨਸ਼ਾ ਮਰਤ ਕਹਿਣਾ ਪੰਜਾਬ ਨਸ਼ਾ ਉਤਾਰਨਾ ਕਹਿੰਦੇ ਹਣਾ ਕਹਿੰਦੇ ਨਹੀਂ ਤੁਸੀਂ ਵੀ ਕਹਣੇ ਹੋ ਹਾਂਜੀ ਹਾਂਜੀ ਐਤ ਕੀ ਵੀ ਵੀ ਲੱਖ ਦੀ ਗਾਰੂ ਪੀ ਕੇ ਸਰਪੰਚ ਲੋਕਾ ਨੂੰ ਲੋਕੋ ਕਹਿੰਦਾ ਰਹੋ ਸਹੀ ਗੱਲ ਥੋੜਾ ਪੀਤੀ ਨਹੀਂ ਪੀਤੀ ਬਰੰਚ ਬੰਦ ਪੀਤੀ ਹਾਂ ਉਹ ਕੱਲ ਮੈਂ ਛੋਲੇ ਆਏ ਪੰਡ ਗਿਆ ਛੋਲੇ ਆ ਬਣਾ ਲਈ ਸੀ ਪੰਡਾ ਕੰਨਾ ਭਾਈ ਬਸ 11 ਲੱਖ ਦੀ ਰੁਪਈਏ ਪਿਆ ਕੇ ਹੀ ਹਰਦੇ ਲੈ ਅਸੀਂ ਚੋਨੇ ਪੰਡਾ ਨੂੰ ਨਸਾ ਮੋਕਾ ਕਰਨਾ ਪੰਡਾ ਨੂੰ ਨਸਾ ਮੋਕਾ ਕਰਨਾ ਨਸਾ ਤੋਂ ਦੱਟਾ ਕਰਨਾ ਤੇ ਮੁਹਦਰੀਆਂ ਬਾਰਮਾ ਪੀਕੇਸੇ ਮਰ ਜਾਂਦੇ ਉਹ ਬਾਪ ਸਾਹਿਬ ਨੂੰ ਫੋਨ ਆ ਪਰ ਸੋ ਮੁੰਡੇ ਦਾ ਕਹਿੰਦਾ ਭਾਈ ਕਹ ਰਿਹਾ ਸੀ ਤਾਂ ਆ ਗਿਆ ਮਿਹਰੇ ਡਾਕਟਰ ਨੂੰ ਕਹੀ ਬੈਲਵਾਲ ਬਣਾਈ ਤੇ ਮਾ ਕੀ ਹੋ ਗਿਆ ਕਹਿੰਦਾ ਯਾਰ ਆ ਬੋਤਾ ਆਪਣੇ ਦਾਰੂ ਪੀਣ ਲੱਗਾ ਰੋਲ 400 ਰੋਲ 400 ਜਾ ਕੇ ਮਕਤੀ ਕਾਉਸੀ ਉਹ ਟੈਂਕਰ ਜਿਹਾ ਟੈਕ ਆ ਗਿਆ ਆ ਦੋ ਪਿਆਪਾ ਮੱਕੋਗੀਆਂ ਡਾੜ ਨੇ ਦੋ ਮੁੱਢੋਗੀਆਂ ਕੁਸਾਵਾਂ ਨਾਲ ਪੀਓ ਗਿਆ ਸਾਢੇ 4 ਰੁਪਿਆ ਬੈਲ ਮੰਗਾ ਡਾਕਟਰ ਨੇ ਇੱਕ ਦਾ 20% ਚਾਰ ਸਾਬ ਬਚਦੇ ਬਾਕੀ ਦਾ ਮਾਮਲੇ ਚਾਰਸਾ ਤੂੰ ਤਾਂ ਮੈਨਾਂ ਫਿਰ ਪਾਚੀ

ਵਧੀਆ ਮਾਪੇ ਜਵਾਕਾਂ ਨੂੰ ਵਧੀਆ ਜ਼ਿੰਦਗੀ ਦੇ ਕੇ ਜਾਣਾ ਵਧੀਆ ਘਰ ਦੇ ਕੇ ਜਾਣਾ ਵਾਰ ਬਣਾ ਕੇ ਜਾਣਾ ਵਧੀਆ ਜਾਲਾ ਜੋੜਨਾ ਵਧੀਆ ਨਾਲ ਪੈਸੇ ਹੋਣ ਬੱਚਿਆਂ ਦੇ ਬੱਚਾ ਸੌਖੀ ਜ਼ਿੰਦਗੀ ਜਿਹਾ ਨਹੀਂ ਸੁਣਦੇ ਨੇ ਭਾਈ ਹੈ ਤੇ ਆਪਣੀਆਂ ਮਸਲਾਂ ਦੀ ਪਾਣੀ ਕਿਹੋ ਜਿਹਾ ਛੱਡ ਕੇ ਜਾਵਾਂਗੇ ਦੱਸੋ ਛੋੜੇ ਤੋਰਾ ਪੂਰਾ ਜਵਾਕ ਹੈ ਬੰਦਾ ਘਰੇ ਦੇ ਨਾਲ ਲਾਉਂਦਾ ਆਪਣੇ ਬੱਚੇ ਨੂੰ ਚਾਕੇ ਉਹ ਰਾਤ ਦੀ ਰੀਤਾ ਦੀ ਆਗਿਆ ਆਪਣੇ ਬੱਚੇ ਦੇ ਪੰਡਾ ਕਰਦਾ ਨਹੀਂ

ਜਿਸ ਸਾਧਾਰਨ ਸੋਰਠਿ ਰਾਜ ਬਾਬਾ ਦੀ ਕੁੰਡੇ ਵਾਲੀ ਗੁਰੂ ਘਰੋਂ ਸਿਖਦੇ ਹੁੰਦੇ ਵੀ ਆਪਾਂ ਕੀ ਲੈਣਾ ਪ੍ਰਾਪਤ ਕਰਕੇ ਛੱਡੋ ਕਿੰਨੇ ਲੋਕ ਦੀ ਬਾਬਾ ਬੰਦਾ ਜੀ ਨੂੰ ਬਾਹਰ ਤੋਂ ਉੱਥੇ ਚੱਲ ਕੇ ਕੇ ਸਾਡੇ ਘਰ ਦਾ ਕਰਵਾ ਲੈ ਕਿੰਨੇ ਕਿੰਨੇ ਲੋਕ ਜਿਹੜੇ ਯੋਧਾ ਨੂੰ ਫਸਲਾਂ ਦੇ ਜਾਂਦੀ ਇੱਟਾਂ ਦੀ ਬੋਲੀਆਂ ਖਾਂਦੀ ਬਈ ਕਾਲੇ ਪਾਣੀ ਦੀ ਜਾਂਦੀ ਤਾਂ ਸਾਡੇ ਦਾ ਔਰ ਬਾਲ ਦਾ ਮਸਲਣਾ ਪਾਣੀ ਆਪਰੀ ਦੀਆਂ ਸਾਡੇ ਦਾ ਪੀੜੀਆਂ ਜਾਵਣ ਤੇ ਸਾਡੇ ਚੋਲੋ ਨਾਲ ਨੂੰ ਫਟ ਪੜੇ ਪੰਗਲਾ ਮਹਾਰਾਮ ਕੋ ਜੇ ਤੂਰਾ ਅਸੀਂ ਵੀ ਲੈ ਸਟਾਪ ਚੜ੍ਹਦੇ ਤੇ ਗੱਲਾਂ ਦਾ ਕੀਲਾ ਬੰਦਾ ਤੇਰੀ ਫਹਿਮਾਈ ਆ ਹੁਣ ਕਿਥੇ ਉੱਤਾਰ ਦਰਮਾ ਗਈ ਦੀ ਭਗਵਾਨ ਦੇ ਨਾਮ ਤੇ ਕਿੱਟ ਗਈ ਫਰਮੇਲਾ ਪਾਸਾ ਬਗਲ ਮੈਂ ਬਾਤ ਕਰਨਾ ਹੁੰਗੜਾ ਨਾ ਕਰਿਆ ਇਹਨੇ ਮਾਰਾ ਮਾਰ ਕਰਦੇ ਆ ਘੰਮਾ ਵਾਲੇ ਇਹ ਸੋਡੇ ਜਕਰਦਾ ਤੁਸੀਂ ਹੁਣ ਕਿੱਥੇ ਲਾਈ ਬੈਠੇ ਜਿਸਾਨਾ ਕੋਰੇ ਆਪਣੀ

ਜਿਹੜੀ ਸਿਰ ਲੋਕਾਂ ਨੂੰ ਕੱਢੇ ਗੱਟਾਂ ਦੇ ਉਹਨਾਂ ਗੱਡੀਆਂ ਦੇ ਉਹਨਾਂ ਜੋ ਵੀ ਸਾਰਾ ਕੁਝ ਲੈ ਕੇ ਆਉਣੇ ਆ ਉਹਦੇ ਤਰ੍ਹਾਂ ਤੁਸੀਂ ਹਾਲ-ਹਾਲ ਪਹੁੰਚੋ ਬੀਬੀਆਂ ਬੀਬੀਆਂ ਆ ਤਿਆਰ ਬੀਬੀਆਂ ਦਾ ਪੂਰੀ ਆਪਾਂ ਦੇ ਵਿੱਚੋਂ ਵੀ ਆਹਤੋਂ ਦੇ ਪਿੰਡਾਂ ਤੋਂ ਵੀ ਨੇ ਅਸੀਂ ਡੱਟ ਕੇ ਪੁੰਨਾਂ ਕਰਵਾਇਆ ਪੂਰਾ ਬੀਬੀਆਂ ਦਾ ਆਕਰੋ ਬੋਲੋ ਪਿੰਡ ਦਾ ਕੋਈ ਕੰਮ ਆਇਆ ਜਾਂ ਨਹੀਂ ਉਹ ਜਿਹੜਾ ਨਾ ਕਰ ਸਕਾ ਪਰ ਮੈਨੂੰ ਬੋਟ ਨਹੀਂ ਪਾਈ ਦੂਜੀਆਂ ਪਾਸੇ ਉਹ ਪੈਲੇ ਉਹ ਪੈਲੇ ਉਹ ਪੈਲੇ ਤਰੇ ਘਾਉ ਤੇ ਸੁਣਾਉਣਾ ਇੱਕ ਮਿੰਟ ਬਹਿ ਜਾ ਇੱਕ ਮਿੰਟ ਬਹਿ ਜਾ ਸਮਝ ਲਾ ਮੈਂ ਮਾਨਾ ਪਿੰਟੀ ਬੋਲਾ ਫਾਸੋਂ ਦੀ ਗੱਲਾ ਬੋਲੇ ਦੀ ਮੈਂ ਜਿੰਨੀ ਚੋਣਾ ਮੈਂ ਬੋਲੀ ਗਿਆ ਬੋਲੀ ਗਿਆ ਮਾਂ ਤੈਨੂੰ ਮਗਲੇ ਪਿੰਡਾਂ ਜਾਣਾ ਇੱਕ ਬਾਬਾ ਉੱਠਿਆ ਕਹਿੰਦਾ ਸੇਵਾ ਬੜੀ ਵਧੀਆ ਵੀਰ ਵਜਾਈ ਜਾਂ ਖਲਾਈ ਚਾਰ ਸੁਣਨ ਦਾ ਮਨ ਆ ਰਿਹਾ ਹੈ ਉਹ ਮਹਾ ਬਾਪੂ ਜਦੋਂ ਮੈਂ ਇਹ ਵੀਰ ਬੋਸ ਲਾ ਕੇ ਤੂੰ ਬੋਲ ਕੇ ਕਿਰਾ ਪੈ ਟੱਪਾ ਮੇਰੀ ਵੀਣ ਚਾਕੇ ਮਾਰਿਆ ਕੰਧਰੇ ਲਾ ਕੇ ਨਾ ਤੋਰ ਦੇਗਾ ਤੇ ਇਹ ਗੱਲਾਂ ਬਾਤਾਂ ਨੂੰ ਭੁੱਲ ਜਾਏਗਾ ਤੂੰ ਤਾਂ ਕਲੀ ਫੜ ਦੇਗਾ ਪੰਜਾਬ ਫੜ ਦੇਗਾ ਜਾਂ ਫੋਨ ਨਾਲ ਹੋ ਜਾਏਗਾ ਜਾਂ ਬਕਰ ਨਾਲ ਹੋ ਜਾਏਗਾ ਇਹ ਕਹਿੰਦੇ ਮੈਂ ਬਹੁਤ ਨਾ ਰਹਿਣਾ ਦੋਸਤਾਂ ਵਾਲੀ ਚੌਵੀਂ ਇਤਰਾਸ ਵਾਲੀ ਬੰਦੇ ਤੋਂ ਆਦਾ ਉਸਲੀ ਕਾਫੀ ਲੋਕ ਅਧੀ ਅਧੀ ਰਾਤ ਤੱਕ ਨੂੰ ਡੀਜਦੇ ਹੁੰਦੇ ਸੀ ਇਹ ਆਵਾਜ਼ ਸੁਣ ਕੇ ਜਾਵਾਂਗੇ ਐ ਸਾਰੇ ਉੱਕੇ ਸੁਣਦੇ ਸਾਰੇ ਬੱਬੀਓ ਰੇਰਾ ਗੱਲਾਂ ਬਹੁਤ ਮਾਰਦੀਆਂ ਕਰਦਾ ਤੇਰੇ ਵਰਗੀਆਂ ਗੱਲਾਂ ਨਹੀਂ ਕਰਦਾ ਮੈਂ ਕਹਿੰਦਾ ਇਹ ਹੈ ਕਿ ਸ਼ਾਇਦ ਲੋਕ ਤੇ ਇਹਨਾਂ ਆਪਾਂ ਦਾ ਇਹ ਹੱਦੀ ਦਾ ਫਸਾਤੀ ਹੋਇਆ ਚੱਲਦਾ ਜੀ ਜੁਤੇ ਬੋਲਤਾ ਆਇਆ ਉਹ ਤੱਕ ਜਿਹਨੇ ਜੋ ਪੰਜਾਬ ਵਿੱਚ ਬੋਲਤਾ ਦੇ ਬੋਲਦਾ ਉਹ ਦੇ ਬੋਲੇ ਮੈਂ ਨਾ ਲੋਕਾਂ ਨੇ ਤੁਹਾ ਗੱਲ ਵੀ ਤੇਰਾ ਹੀ ਨਵੀਂ ਨਹੀਂ ਹੈਗੀ ਚਲੋ ਆਪਾਂ ਹੌਸਲਾ ਨਹੀਂ ਡੱਗਣਾ ਵੋਟਾਂ ਨੇ ਆਉਂਦੇ ਜਾਂਦੇ ਰਹਿਣਾ ਜਿੰਨੇ ਸਾਡੇ ਲੋਕਾਂ ਨੇ ਰਹਿਣਾ ਕੋਈ ਗੱਲ ਨਹੀਂ ਹੌਸਲਾ ਨਹੀਂ ਡੱਗਣਾ ਕਿ ਆਪਾਂ ਹੀ ਲੜਾਈ ਜੜ ਬਣਿਆ ਲੜਾਈ ਬਹੁਤ ਵੱਡੀ ਹੈ ਵੋਟਾਂ ਤੋਂ ਕਿੰਨੀ ਵੱਡੀ ਹੈ ਫਿਰ ਵੋਟਾਂ ਨਾਲ ਕੋਈ ਹੱਲ ਕਰ ਲਈਏ ਤੇ ਨਹੀਂ ਵੋਟਾਂ ਲਈ ਆਪਾਂ ਗੱਲ ਕਰਗੇ ਉਹ ਆਪਣਾ ਹੁਲਾਰਾ ਸੰਭਲਣਾ ਆਸਾਨ ਸਭ ਨਾਲ ਤੇ ਬਲੀਪੁਰ ਭਲੇ ਹੁੰਦੇ ਨੇਗੇ ਵੀਡੀਓ ਪਾਉਂਦੇ ਨੇ ਜੀਗੇ ਯਾਰ ਇੱਕੋ ਹੀ ਯਾਰ ਦੇ ਦੁਕਾਨਦਾਰਾਂ ਨਾਲ ਗੱਲ ਕਰਨ ਕਿਥੇ ਆ ਅੱਜ ਤੋਂ ਅੰਤ ਮਾਰ ਕੀ ਕਰ ਰਿਹਾ ਆ ਆ ਪਾਸੇ ਦੇ ਉੱਤੇ ਬੂਰੀ ਜਾ ਕੇ ਸਟੇਟ ਤੇ ਖੜਾ ਸਾਡੇ ਦੁਕਾਨਦਾਰਾਂ ਚਰ ਪਾਤੀ ਜੀ ਸਾਡੀ ਧਰਤੀ ਹੈ ਦੁਕਾਨਦਾਰ ਪਾਤੀ ਜੀ ਕੋ ਕੋ ਯਾਰਾਂ ਦਾ ਸਾਰ ਤੂੰ ਮੁੱਖ ਮੰਤਰੀ ਐ ਤੇਰੇ ਕੋਲ ਪਾਵਾ ਦਾ ਰਾਜ ਆ ਕਰੇ ਮੇਰੇ ਕਾਟਕਾ ਕਾਨੂੰਨ ਪੁੱਛ ਆਟ ਹੁਕਮੋਜੁਕਰੀ ਕਰ ਲੈ ਲਾਭੀ ਕੋਣੇ ਉਹ ਵੀ ਨਹੀਂ ਲਾ ਸਕਦਾ ਕੋ ਆਣ ਗੱਲਾਂ ਕਰੇ ਮੇਰੇ ਨਾਲ ਗੋਦੀ ਦੇ ਤੇ ਬੈਠਾ ਹੋਵੇ ਮੁੱਖ ਮੰਤਰੀ ਆ ਕੇ ਗੱਲਾਂ ਕਰਾਉਣੇ ਹੁੰਦੇ ਨੇ ਸਾਡਾ ਪਿਆਰ ਆਪੇ ਸਾਡੇ ਦੇ ਤਰ੍ਹਾਂ ਆ ਗਿਆ ਅੱਜ ਵੀ ਉਹੀ ਗੱਲਾਂ ਉਹ ਬਾਈ ਬਹੁਤ ਕੱਢਦਾ ਹੁੰਦਾ ਕਹਿੰਦਾ ਅਸੀਂ ਦੇ ਬੇਟੀਏ ਵਿਰੋਧੀ ਧਰਤੀ ਟੱਕਰਨ ਵਾਲਾ ਹੁੰਦਾ ਹੈ ਉਹ ਕੋਈ ਬਾਉ ਉਹ ਤੇਰਾ ਅੱਜ ਪਹੁੰਚਦਾ ਨਹੀਂ ਪ੍ਰੋਗ੍ਰੈਸ ਨਹੀਂ ਆਉਣਾ ਉਹਨਾਂ ਨੇ ਫਲਾਅ ਨਹੀਂ ਮਾਰੋਗਾ ਫਲਾਅ ਨਹੀਂ ਮਾਰੋਗਾ ਸੋ ਬਾਈ ਬੇਨਤੀ ਆ ਪੈਡਾਲੇ ਸਾਰੇ ਪਿੰਡਾਂ ਦਾ ਸੋਈ ਆਪਾਂ ਸਾਹਮਣੇ ਗੁਰੂ ਕਰੋ ਭਰੋਸਾ ਦੇ ਕੇ ਤੋਂ ਸੁਪਣਾ ਦੇ ਵਿੱਚੋਂ ਕਿ ਅਸੀਂ ਵੱਖ-ਵੱਖ ਜਿੰਨੇ ਪਿੰਡ ਨੇ ਆ ਜਿਵੇਂ ਸਕੀਮ ਜੀ ਨੇ ਦੱਸਿਆ ਕਿ ਆ ਜਿੰਨੇ ਆ ਪਿੰਡ ਨੇ ਹੁਣ ਨਵੀਂ ਸਕੀਮ ਕਰ ਰਹੀ ਹੈ ਵੀ ਉਦੋਂ ਪਾਣੀ ਕਰਕੇ ਨਾ ਕਹਾ ਤੋਂ ਸਰਪਣਾ ਉਸੇ ਕਹਿੰਦਾ ਨਾ ਕਰਕੇ ਕਿ ਚੰਗਾ ਪੰਡਾ ਦੀ ਖਿਆਲ ਦੇ। ਕਿ ਉਹ ਲੋਟੇ ਆਲੇ ਦਾਰੀ ਖਿਆਲ ਨੂੰ ਕਰਦੇ ਆ ਆ ਮਿੱਟੀਆਂ ਮੁੱਟੀਆਂ ਕਰਦੇ ਫਿਰਦੇ ਪਰਵਾਦੀ ਆ ਕੇ ਸਾਰੇ ਕੋਈ ਫਿਰਦੇ ਹਟੇ ਇਹ ਵੀ ਸਮਝੋ ਜਦੋਂ ਤੁਸੀਂ ਤੇ ਇਹਨਾਂ ਨੇ ਕੋਈ ਨਹੀਂ ਵੀ ਕੀਤੀ ਪਿੱਛੇ ਦੇ ਜਿੰਨੇ ਘਾਹ ਦੇ ਲੋਕਾਂ ਨੂੰ ਸਾਡੇ ਜਨਾਬ ਇਸੇ ਪ੍ਰਕਾਰ ਸ਼ੁਰੂ ਕਰਤਾ ਸੀ ਵੀਰ ਸੋਦੇ ਪਿੰਡਾਂ ਦੇ ਵਿੱਚ ਦੀ ਬੁੱਢਾ ਦਰਿਆ ਬਾਤ ਨੂੰ ਖਰਦੇ ਆ ਅੱਜ ਦੀਆਂ ਅੱਜ ਤਾਂ ਕੱਲਾ ਕੱਲਾ ਜੀਵ بچਾਉਣ ਨੂੰ ਖਰਦੇ ਆ ਕਹਿੰਦੇ ਪੈਸੇ ਵੀ ਲੈ ਜਾਂਦੇ ਆ ਜੀ ਫੈਕਟਰੀਆਂ ਦੇ ਹਾਂ ਅੱਜ ਅੱਜ ਇਹ ਕਿਹੜਾ ਪੰਛੀ ਵਿੱਚ ਪੰਛੀ ਹੀ ਪਾਸ ਗੀ ਗਿਆ ਆ ਉਹ ਵੀ ਪਾਣੀ ਪੀ ਲੈ ਆ ਅਸੀਂ ਪਰਦੇ ਨੂੰ ਨਾ ਆ ਗੱਲ ਕਰਾਂਗੇ ਪੰਛੀ ਨਹੀਂ ਤੇ ਬੈਨਾਲ ਪੰਛੀ ਹੁੰਦੇ ਬੈਨਾਲ ਪੰਛੀ ਨਹੀਂ ਹੁੰਦੇ ਕਾਸਲੇ ਵਾ ਸੋਏ ਇਹ ਇੱਕ ਆਪਣੇ ਨਾਲ ਸ਼ੁਰੂ ਕਰਨਾ ਹੈ ਕਿ ਜੇ ਨਹੀਂ ਆਸੋ ਨਾਏ ਪਾਣੀ ਕਾਇਮ ਹੋ ਜਿੰਦਾ ਸੋਹਣ ਬਾਈ ਨਾਏ ਪਾਣੀ ਮੈਦ ਤੇ ਮੈਂ ਪੁੰਡ ਲੇ ਤੇ ਅਗਰ ਫਾਲ ਕੇ ਲੇ ਜੇ ਦੋਸਤ ਅਈ ਦਾ ਪਾਣੀ ਨਹੀਂ ਕਿਤੇ ਜਿਹੜੇ ਦਾ ਪਿੰਡ ਦੇ ਕੋਲ ਦੀ ਵੀ ਤਿਆਰੀ ਨਾ ਮਲੇ ਵਿਲੇ ਜਿੱਦਿਆ ਅੰਦਰ ਸੁਣਦੇ ਨੇ ਅਈ ਦਾ ਇਹ ਦੂਜੀ ਦੋ ਲੋਕਾਈ ਜਾਂਦੀ ਆ ਨਾ ਪਿੰਡੇ ਵਿੱਚ ਫਰਾਉਂ ਤੋਂ ਹੋ ਜਾਂਦੇ ਨੇ ਸਾਡੇ ਬੇਨ ਨਹੀਂ ਲੱਗਦਾ ਸਾਡਾ ਇਹ ਥੋੜੀ ਇਕ ਵੀ ਹੋ ਅਸੀਂ 57 ਦੀ ਸੰਸਾਣ ਤਕਰੀਬ ਹੈ ਇਹ ਪੰਜਾਬ ਵਿੱਚ ਤਕਰੀਬ ਆ ਸਾਡੇਆਂ ਮਸਜਦਾਂ ਨੂੰ ਤਕਰੀਬ ਹੈ ਤਾਂ ਉੱਥੇ ਆ ਜਾਓ ਅਬ ਇਹ ਕਿਨੇ ਹੋ ਜੂਗਾ ਵਿਹਾਰ ਪਾਣੀ ਲੈ ਸੋਦੇ ਪੁੰਨਾ ਸ਼ਰਦਾਂ ਨੂੰ ਪਰੇ ਇੱਥੇ ਸ਼ਾਮ ਕਰੋ ਕਿਨੇ ਹੋ ਜੂਗਾ ਜਿਵੇਂ ਜੰਗਾਰ ਰਹਿ ਤੱਕ ਵਿਕਾ ਰਹਿ ਤੱਕ ਲੋਕਾਂ ਵਿੱਚ ਆ ਕੇ ਜਗਾ ਸਕਦੇ ਆ ਦੂਜੇ ਸੁਕੇ ਲੋਕ ਪਰ ਰਹਿ ਹੈ ਕਲੀਤੀ ਕਿ ਉਹ ਨਾਲ ਲੱਗ ਸਕਦੇ ਆ ਕਮਰੇ ਵਿੱਚ ਤੁਸੀਂ ਦੰਗਾ ਪਾਣੀ ਸ਼ਰਦ ਤੁਸੀਂ ਇਹ ਜਾਣ ਦੇ ਬਾਬੇ ਜੀ ਦਾ ਸ਼ੁਰੂ ਕਰ ਰਹੇ ਆ ਬਿਲਾਹ ਰੋਹ ਪਾਣੀ ਵਿਹਾਰ ਇਹਦਾ ਜੀ ਪੰਗਾ ਖੜਾ ਕਰੂਗਾ ਸਾਡੇ ਦਾ ਪਾਣੀ ਪਾਗਾ ਜੋ ਪਾਵਨ ਕਿਤੇ ਵੀ ਕਿਸੇ ਵੀ ਪਿੰਡ ਚ ਕਿਸੇ ਦਰਿਆ ਦੇ ਵਿੱਚ ਵੱਡਾ ਦਰਿਆ ਚਾਹੇ ਸਤਲਜ ਇੱਕ ਵੀ ਬੂਤ ਪਾਣੀ ਨਹੀਂ ਪੈਂਦਾ ਨਹੀਂ ਰਹਿਦਾ ਆਪਣੀ ਏ ਆ ਜੋ ਕੰਨਤਲੀ ਨੂੰ ਤਿਆਰ ਲਿਓ ਡਰਾਈਵ ਹੁਣ ਪਾਣੀਆ ਕਰਕੇ ਟਰੋਸਾ ਦੇ ਕੋਲ ਭੱਗੇ ਸੀ ਤੈਨੂੰ ਮੇਰੇ ਨਾਲ ਆ ਉਹਦੇ ਸੋਨਹਾਂ ਵਾਹਿਗੁਰੂ ਜੀ ਦਾ ਖਾਲਸਾ ਆਈ ਦਿੱਤੀ ਕੀ ਕਥੇ ਇੱਕੋ ਬੇਟੀ ਹੋਰ ਜਾਣਾ ਪੈ ਜਿਨੇ ਜਾੜਾ ਕੰਮ ਤੇ ਚਲੇ ਜਾਓ ਆਪਾਂ ਫਿਰ ਬੈਠੇ